ਪਿਛਲਾ ਗਲਾ ਛੋਟਾ ਹੋਵੇ ਤਾਂ ਆਪਾਂ ਤੀਰਾ ਕਿੰਨਾ ਰੱਖਣਾ? ਜਿਵੇਂ ਹੁਣ ਇਹਨਾਂ ਦਾ ਪਿਛਲਾ ਗਲਾ ਹੈਗਾ 3 ਇੰਚ ਦਾ, ਤੇ ਆਪਾਂ ਇਹਦੇ ਵਿੱਚ ਤੀਰਾ ਤੇ ਮੋਢਾ ਕਿੰਨਾ ਰੱਖਾਂਗੇ? ਹਾਂਜੀ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗੀ। ਅਗਲੇ ਗਲਾ ਤੇ ਇਹਨਾਂ ਦਾ 7.5 ਦਾ ਹੈਗਾ, ਤੇ ਆਪਾਂ ਉਸੇ ਹਿਸਾਬ ਨਾਲ ਤੀਰਾ ਨਹੀਂ ਰੱਖਣਾ, ਆਪਾਂ ਪਿਛਲੇ ਗਲੇ ਦੇ ਹਿਸਾਬ ਨਾਲ ਤੀਰਾ ਰੱਖਣਾ ਹੁੰਦਾ, ਠੀਕ ਹੈ? ਕਿਉਂਕਿ ਪਿਛਲਾ ਗਲਾ ਜਦੋਂ ਆਪਾਂ ਜੇ ਹੁਣ ਛੋਟਾ ਤੇ ਤੀਰਾ ਆਪਾਂ 11 11.5 ਰੱਖ ਦਾਂਗੇ, ਉਹਦੇ ਨਾਲ ਕੀ ਹੈ, ਪਿੱਛੋਂ ਖਿੱਚ ਪੈਣ ਲੱਗ ਜਾਂਦੀ ਹੈ। ਇਸ ਲਈ ਆਪਾਂ ਤੀਰਾ ਵੱਡਾ ਰੱਖਣਾ, ਠੀਕ ਹੈ? ਹੁਣ ਦੇਖੋ, ਇਹਨਾਂ ਦਾ ਗਲੇ ਦਾ ਸਾਈਜ਼ ਹੈਗਾ 3 ਇੰਚ, ਠੀਕ ਹੈ, ਬੈਕ ਵਾਲੇ ਦਾ। ਤੇ ਹੁਣ ਆਪਾਂ ਇਹਦਾ ਤੀਰਾ 14.5 ਰੱਖਾਂਗੇ, ਠੀਕ ਹੈ? 13.5 ਤੀਰਾ ਤਿਆਰ ਰਹੂਗਾ ਤੇ 1 ਇੰਚ ਆਪਾਂ ਵੱਧ ਰੱਖਣਾ ਜਿਹੜਾ ਸਿਉਣਾ ਦੇ ਵਿੱਚ ਆਊਗਾ, ਤੇ ਆਪਾਂ 14.5 ਤੀਰਾ ਰੱਖਾਂਗੇ, ਠੀਕ ਹੈ? ਇਹਦਾ ਨਿਸ਼ਾਨ ਲਾਉਣੇ ਆ, 14.5 ਤੇ ਨਿਸ਼ਾਨ ਲਾਉਣੇ ਆ, 7.25 ਆਊਗਾ 14.5 ਦਾ ਹਾਫ। ਤੇ ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ, ਠੀਕ ਹੈ? ਇਸ ਤਰ੍ਹਾਂ ਇੱਥੋਂ ਆਪਾਂ 6.75 ਤੇ ਨਿਸ਼ਾਨ ਲਾਵਾਂਗੇ। ਤੇ ਹੁਣ ਆਪਾਂ ਮੋਢੇ ਦਾ ਨਿਸ਼ਾਨ ਲਾਉਣਾ। ਹੁਣ ਦੇਖੋ, ਮੋਢਾ ਆਪਾਂ ਰੱਖਾਂਗੇ ਇੱਥੇ 7 ਇੰਚ। ਹਾਂਜੀ, ਮੋਢਾ ਹੁਣ ਆਪਾਂ 7 ਇੰਚ ਰੱਖਿਆ ਇਸਦਾ, ਠੀਕ ਹੈ? ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ। ਤੇ ਬ੍ਰੈਸਟ ਸਾਈਜ਼ ਇਹਨਾਂ ਦਾ ਹੈਗਾ 22.5, ਆਪਾਂ 22.5 ਤੇ ਨਿਸ਼ਾਨ ਲਾਉਣਾ, ਠੀਕ ਹੈ? ਹੁਣ ਦੇਖੋ, ਜੇਕਰ ਇਹਨਾਂ ਦਾ ਸਾਈਜ਼ ਹੁੰਦਾ ਘੱਟ, ਹਨਾ, ਜਿਵੇਂ ਆ ਦੇਖੋ 10 ਇੰਚ ਹੁੰਦਾ ਬ੍ਰੈਸਟ ਸਾਈਜ਼ ਜਾਂ ਫਿਰ 9.5 ਹੁੰਦਾ, ਫਿਰ ਆਪਾਂ ਇਹਨਾਂ ਦਾ ਮੋਢਾ 7.5 ਰੱਖਣਾ ਸੀ, ਠੀਕ ਹੈ? ਤੇ ਹੁਣ ਇਹਨਾਂ ਦਾ ਕਿਉਂਕਿ ਇੱਥੋਂ ਸਾਈਜ਼ ਹੈਗਾ 22.5 ਇੰਚ, ਤੇ ਇਸ ਲਈ ਆਪਾਂ ਇੱਥੋਂ ਕਿਉਂਕਿ ਗੁਲਾਈ ਜਦੋਂ ਪਾਵਾਂਗੇ ਤਾਂ ਮੋਢਾ ਆਪਣੇ ਆਪ ਹੀ ਵੱਧ ਜਾਂਦਾ। ਇਹ 'ਚ ਆਪਾਂ ਨੂੰ ਗਲੇ ਦਾ ਸਾਈਜ਼ ਵੱਧ ਘੱਟ ਕਰਨ ਦੀ ਕੋਈ ਲੋੜ ਨਹੀਂ ਹੁੰਦੀ।